ਮੁਕਤਸਰ ਸਾਹਿਬ ਦੇ ਮਲੋਟ ਦੀ ਸਬ ਡਿਵੀਜ਼ਨ ਦੇ ਵਿੱਚ ਜਿੱਥੇ ਪੁਲਿਸ ਹੈ ਜਿਹੜੀ ਲਗਾਤਾਰ ਪ੍ਰਯਾਸ ਕਰਦੀ ਨਜ਼ਰ ਆਈ ਹੈ ਕਿ ਨਸ਼ੇ ਦੇ ਤਸਕਰਾਂ ਨੂੰ ਕਿਵੇਂ ਉਹਨਾਂ ਤੇ ਨਿਗਰਾਨੀ ਰੱਖ ਕੇ ਕਿਵੇਂ ਠੱਲ੍ਹ ਪਾਈ ਜਾਵੇ, ਤਾਂ ਉਸ ਦੇ ਹੀ ਚਲਦੇ ਪੁਲਿਸ ਨੇ ਪੂਰਾ ਹਾਈਟੈਕ ਨਾਕਾ ਲਾ ਲਿਆ। ਜਿੱਥੇ ਲੱਗਦਾ ਹੈ ਵੀ ਨਸ਼ੇ ਦੀ ਤਸਕਰੀ ਹੁੰਦੀ ਹੈ ਜਾਂ ਜਿੱਥੇ ਲੱਗਦਾ ਨਸ਼ਾ ਸਪਲਾਇਰ ਹੁੰਦਾ, ਉੱਥੇ ਹੀ ਪੁਲਿਸ ਨੇ ਨਾਕਾ ਲਾ ਕੇ ਲੋਕਾਂ ਦੇ ਵਹੀਕਲ ਚੈੱਕ ਕੀਤੇ। ਜਿਨ੍ਹਾਂ ਕੋਲੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਸੀ ਲੋਕ, ਤਾਂ ਉੱਥੇ ਪੁਲਿਸ ਨੇ ਵੱਡੇ ਚਲਾਨ ਕੱਟ ਕੇ ਲੋਕਾਂ ਦੇ ਹੱਥ 'ਚ ਵੀ ਦੇਤੇ। ਜਿਹੜੇ ਮੁੰਡੇ ਅਵਾਰਾ ਕਰਦੀ ਨਜ਼ਰ ਕਰਦੇ ਨਜ਼ਰ ਆਏ ਤਾਂ ਉਹਨਾਂ ਤੇ ਵੀ ਚਲਾਨ ਦਿੱਤੇ।
ਜਿਹੜੀ ਨਾਕਾਬੰਦੀ ਕੀਤੀ ਹੋਈ ਹੈ, ਕੋਈ ਮੁਖਬਰ ਦੀ ਇਤਲਾਹ ਤੇ ਕੀਤੀ ਹੋਈ ਹੈ ਜਾਂ ਅਫਸਰਾਂ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਤੇ ਕੀਤੀ?
ਇਹ ਜਿਹੜੀ ਸਾਡੀ ਸਪੈਸ਼ਲ ਨਾਕਾਬੰਦੀ ਕੀਤੀ ਹੈ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਤੇ ਜਿਹੜੇ ਕਈ ਮਾੜੇ ਅਨਸਰ ਆ, ਉਹਨਾਂ ਤੇ ਨੱਥ ਪਾਉਣ ਦੀ ਖਾਤਰ, ਜਿਹੜੇ ਇਹਨਾਂ ਦੇ ਨਾਲ ਨਾਲ ਇਹ ਵੀ ਵੇਖੀ ਜਾਣਗੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਸੰਬੰਧ ਵਿੱਚ ਵੀ ਹੈ। ਤੇ ਬਸ ਇਸ ਤੋਂ ਬਾਅਦ ਕੀ ਹੋਰ ਤੁਹਾਨੂੰ ਦੱਸੀਏ?
ਸਰ ਸਰ ਇਹ ਕੋਈ ਨਸ਼ੇ ਦੇ ਰਿਲੇਟਿੰਗ ਵੀ ਕੋਈ ਇੱਥੇ ਖਬਰਾਂ ਮਿਲਦੀਆਂ ਤਾਂ ਨਾਕਾਬੰਦੀ?
ਹਾਂ, ਇਹ ਵੀ ਹੈ ਜੀ, ਸਾਨੂੰ ਮਿਲਦਾ ਰਹਿੰਦਾ ਕਿਤੇ ਨਾ ਕਿਤੇ ਕੋਈ ਬੰਦਾ, ਜੇ ਕੋਈ ਉਹੋ ਜਿਹਾ ਸਾਨੂੰ ਸਮਝ ਚ ਆਉਂਦੀ ਹੈ ਜਾਂ ਸਾਡੇ ਧਿਆਨ ਚ ਆਉਂਦਾ ਹੈ, ਉਹਦੇ ਬਰਾਬਰ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।